ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਅੱਜ ਸ਼ੂਟ ਕਰਦੇ ਆਂਗੇ ਰੇਲਵੇ ਸਟੇਸ਼ਨ ਸੰਗਰੂਰ। ਭਰਾਵੋ, ਵਾਕਈ ਸਰਾਹਨਾਯੋਗ ਕਦਮ ਹੈਗਾ, ਚਾਹੇ ਸੈਂਟਰ ਗੌਰਮੈਂਟ ਦਾ ਹੈ, ਚਾਹੇ ਜਿਹੜਾ ਵੀ ਹੈਗਾ, ਪਰ ਜਿਹੜਾ ਕੰਮ ਚੰਗਾ ਆਪਾਂ ਉਹਨੂੰ ਚੰਗਾ ਕਹਾਂਗੇ। ਆਹ ਦੇਖੋ ਮੇਨ ਗੇਟ, ਇੱਧਰ ਸਾਈਡ ਤੇ ਐਂਟਰੀ ਕਰਨ ਸਾਰ ਇੱਧਰ ਪਾਰਕਿੰਗ ਆ ਗਈ, ਮੋਟਰਸਾਈਕਲ, ਗੱਡੀਆਂ ਤੇ ਵਹੀਕਲ ਪਾਰਕਿੰਗ। ਆਹ ਰਸਤਾ ਦੇਖ ਲਓ, ਕਿੰਨੀ ਸੋਹਣੀ ਉਹ ਬਣਾਤੀ ਹੈਗੀ, ਜਾਲੀ ਲਾ ਕੇ ਬੂਟੇ ਲੱਗੇ ਹੋਏ ਨੇ, ਕਿੰਨਾ ਘੈਂਟ ਬਣ ਗਿਆ ਯਾਰ। ਬਹੁਤ ਚੰਗਾ ਬਣ ਗਿਆ। ਹਲੇ ਇੱਧਰ ਚੱਲ ਰਿਹਾ ਹੈਗਾ ਕੰਮ, ਇਹ ਸਾਰਾ ਉਸਦਾ ਹੈਗਾ। ਤੇ ਸੰਗਰੂਰ ਦੇ ਲੋਕਾਂ ਲਈ, ਸੰਗਰੂਰ ਦੇ ਸ਼ਹਿਰ ਲਈ ਇੱਕ ਬਹੁਤ ਵੱਡੀ ਦੇਣ ਹੈ, ਦਾਤ ਹੈਗੀ ਇੱਕ ਤਰ੍ਹਾਂ ਨਾਲ ਸੈਂਟਰ ਗੌਰਮੈਂਟ ਦੀ। ਔਰ ਬਹੁਤ ਸੋਹਣਾ ਬਣ ਗਿਆ। ਦੇਖੋ, ਪਾਰਕਿੰਗ ਬਣੀ ਹੋਈ ਹੈਗੀ ਬੈਠਣ ਨੂੰ, ਆਪਣਾ ਸਵਾਰੀਆਂ ਦੇ ਬੈਠਣ ਦੇ ਲਈ ਕਿੰਨਾ ਸੋਹਣਾ, ਜਮੀ ਪੁਰਾਣੇ ਰਾਜਿਆਂ ਮਹਾਰਾਜਿਆਂ ਦੀ ਤਰ੍ਹਾਂ ਵਾਕਈ ਦੇਖਣ ਯੋਗ ਬਣਾਤਾ ਯਾਰ ਸੰਗਰੂਰ ਰੇਲਵੇ ਸਟੇਸ਼ਨ। ਇੱਥੋਂ ਦੀ ਬਾਹਰ ਦਾ ਰਸਤਾ, ਇਹ ਬਾਹਰ ਵਾਲਾ ਰਸਤਾ ਹੈਗਾ ਤੇ ਇੱਥੋਂ ਬਹੁਤ ਸੋਹਣਾ ਬਣ ਗਿਆ। ਜਿੱਥੇ ਆਉਣ ਨੂੰ ਜੀਅ ਨਹੀਂ ਕਰਦਾ ਸੀ ਨਾ, ਉੱਥੇ ਅੱਜ ਐਂ ਜੀਅ ਕਰਦਾ ਵੀ ਸਾਰਾ ਦਿਨ ਇੱਥੇ ਹੀ ਪਾਰਕ ਵਾਂਗੂ ਘੁੰਮੀ ਚਲੋ। ਇਹ ਦੇਖੋ, ਇਹ ਬਾਹਰ ਦੀ ਹੈ ਸਟੇਸ਼ਨ ਤੋਂ, ਇਹ ਸੰਗਰੂਰ ਆ ਰੇਲਵੇ ਸਟੇਸ਼ਨ ਹੈਗਾ। ਆ ਦੇਖੋ, ਬਿਲਕੁਲ ਇੰਨਾ ਘੈਂਟ ਬਣ ਗਿਆ। ਵਾਕਈ ਸੈਂਟਰ ਗੌਰਮੈਂਟ ਦੀ ਤਾਰੀਫ ਕਰਨੀ ਬਣਦੀ ਹੈ। ਤੇ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਸੰਗਰੂਰ ਰੇਲਵੇ ਸਟੇਸ਼ਨ ਹੈਗਾ ਕਿ ਬਹੁਤ ਦੇਖਣ ਯੋਗ ਜਗ੍ਹਾ ਬਣ ਗਈ ਔਰ ਸੁੰਦਰ ਲੱਗਦਾ, ਜੇ ਪਤਾ ਲੱਗਦਾ ਹੈ ਵੀ ਮੁੱਖ ਮੰਤਰੀ ਦੇ ਸ਼ਹਿਰ ਦਾ ਰੇਲਵੇ ਸਟੇਸ਼ਨ ਹੈਗਾ। ਬਹੁਤ ਬਹੁਤ ਵਧੀਆ ਬਣ ਗਿਆ। ਇੱਥੇ ਫਲੈਗ ਲੱਗਿਆ ਹੋਇਆ ਸੀ ਪਹਿਲਾਂ, ਹੁਣ ਤਾਂ ਚਲੋ ਹੈ ਨਹੀਂ, ਠੀਕ ਹੈ ਨਾ। ਇਹ ਪੂਰੀ ਇੱਥੇ ਪਾਰਕਿੰਗ ਵਗੈਰਾ ਬਣੀ ਹੋਈ ਹੈ, ਠੀਕ। ਇਹ ਸਾਰਾ ATM ਵੀ ਇੱਕ ਲੱਗਿਆ ਹੋਇਆ ਹੈਗਾ ਤੇ ਇੱਥੋਂ ਐਂਟਰੀ ਹੈਗੀ ਹੈ, ਅੰਦਰ ਜਾਣ ਦਾ ਰਸਤਾ। ਇਹ ਬਹੁਤ ਵਧੀਆ ਸਵਾਰੀਆਂ ਦੇ ਲਈ। ਇੱਧਰੋਂ ਸਟਾਫ ਰੂਮ ਬਹੁਤ ਸੋਹਣੇ ਬਣ ਗਏ, ਪੂਰਾ ਘੈਂਟ ਬਣ ਗਿਆ ਜੇ ਕਿਹਾ ਜਾਵੇ, ਦੇਖਿਆ ਜਾਵੇ ਤਾਂ। ਦੇਖੋ, ਇੱਥੋਂ ਐਂਟਰੀ ਹੈ, ਆ ਗੱਡੀਆਂ ਦੀ ਉਹ ਆ ਰਹੀ ਹੈ ਤੇ ਕਿਆ ਬਾਤ ਹੈ ਵਾਕਈ ਯਾਰ। ਆਹ ਦੇਖੋ, ਇੱਦਾਂ ਲੱਗਦਾ ਜਿਵੇਂ ਕੋਈ ਮਹਿਲ ਹੋਵੇ, ਪੂਰਾ ਮਹਿਲ ਦੀ ਤਰ੍ਹਾਂ ਹੈਗਾ। ਬਹੁਤ ਸੋਹਣਾ ਸਫਾਈ ਹੈ। ਸਫਾਈ ਦੇਖੋ, ਕਰਮਚਾਰੀ ਨੇ ਵਿਚਾਰੇ ਸਫਾਈ ਕਰਦੇ ਫਿਰਦੇ ਆ। ਬਹੁਤ ਚੰਗਾ ਯਾਰ, ਵੈਰੀ ਗੁੱਡ। ਸਰਾਹਨਾਯੋਗ ਕੰਮ ਹੈਗਾ ਇੰਡੀਆ ਗਵਰਨਮੈਂਟ ਦਾ। ਬਹੁਤ ਵਧੀਆ, ਬਹੁਤ ਵਧੀਆ। ਬਾਕੀ ਬਾਥਰੂਮ ਵਗੈਰਾ ਵਧੀਆ ਬਣੇ ਹੋਏ ਆ ਉਰੇ। ਪੂਰਾ ਇੱਕ ਤਰ੍ਹਾਂ ਨਾਲ ਪੂਰਾ ਮੋਡੀਫਾਈ ਕਰਤਾ ਇਹਨਾਂ ਨੇ। ਦੇਖੋ ਕਿੰਨਾ ਸੋਹਣਾ ਲੱਗਦਾ ਹੈ, ਬਹੁਤ ਵਧੀਆ। ਵਾਹ, ਕਿਆ ਬਾਤ ਹੈ।